ਦੋਸਤੋ, ਔਲਾਦ ਜਿੰਨੀ ਮਰਜ਼ੀ ਮਾੜੀ ਹੋਵੇ, ਮਾਂ ਦੇ ਲਈ ਹਮੇਸ਼ਾ ਉਹ ਚੰਗੀ ਹੁੰਦੀ ਹੈ। ਮਾਂ ਕਦੇ ਨਹੀਂ ਕਹਿੰਦੀ ਮੇਰੀ ਔਲਾਦ ਮਾੜੀ ਹੈ, ਚਾਹੇ ਉਹਦਾ ਧੀ ਪੁੱਤਰ ਲੱਖ ਮਾੜਾ ਹੋਵੇ। ਤਾਂ ਮਾਂ ਹਮੇਸ਼ਾ ਆਪਣੀ ਔਲਾਦ ਦੀ ਸੁੱਖ ਮੰਗਦੀ ਆਈ ਹੈ। ਤਾਂ ਆਪਣੀ ਮੰਮੀ ਨੂੰ, ਆਪਣੇ ਬੇਬੇ ਬਾਪੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮੈਂ ਪਹਿਲਾਂ ਹੀ ਕਹਿ ਦਿੰਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਕੋਈ ਇਦਾਂ ਦਾ ਇਨਸਾਨ ਹੋਊਗਾ ਜਿਹੜਾ ਆਪਦੇ ਮਾਂ ਪਿਓ ਨੂੰ ਨਾ ਪਿਆਰ ਕਰਦਾ ਹੋਊਗਾ। ਸੋ ਆਪਣੀ ਬੇਬੇ ਦੇ ਨਾਮ ਤੇ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਲਵ you ਮਾਂ, ਲਵ you ਬੇਬੇ ਬਾਪੂ ਜ਼ਰੂਰ ਲਿਖ ਕੇ ਜਾਇਓ। ਇਸ ਕੁੜੀ ਨੇ ਬਹੁਤ ਸੋਹਣਾ ਗੀਤ ਗਾਇਆ, ਬਹੁਤ ਸੋਹਣੀ ਆਵਾਜ਼ ਦੇ ਵਿੱਚ ਮਾਂ ਦੇ ਉੱਤੇ, ਤੇ ਰੱਬ ਨੂੰ ਉਲਾਂਭਾ ਦਿੰਦੀ, ਕਿਵੇਂ ਦਿੰਦੀ ਗੀਤ ਰਾਹੀਂ ਸੁਣੋ, ਵੱਧ ਤੋਂ ਵੱਧ ਸਪੋਰਟ ਕਰਿਓ, ਹੌਸਲਾ ਅਫਜ਼ਾਈ ਕਰਿਓ, ਕਮੈਂਟ ਕਰਕੇ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਦੇਖੋ ਤੁਸੀਂ ਪੂਰੀ ਵੀਡੀਓ।
ਤੂੰ ਲਿਖੀਆਂ ਰੱਬਾ ਮਾੜੀਆਂ ਤਕਦੀਰਾਂ, ਦੁੱਖ ਹੀ ਦੁੱਖ ਤੇ ਪੀੜਾਂ ਹੀ ਪੀੜਾਂ। ਬੇਹੱਦ ਲਿਖਦੀ ਸੁੱਖ ਤੇ ਖੁਸ਼ੀਆਂ, ਬੇਹੱਦ ਲਿਖਦੀ ਸੁੱਖ ਤੇ ਖੁਸ਼ੀਆਂ, ਉਹ ਐਸੀ ਕਲਮ ਚਲਾ ਲਿਖਦੀ। ਕੋਈ ਜ਼ਿੰਦਗੀ ਵਿੱਚ ਦੁੱਖ ਨਹੀਂ ਹੋਣਾ ਸੀ, ਜੇ ਮੇਰੀ ਕਿਸਮਤ ਮੇਰੀ ਮਾਂ ਲਿਖਦੀ। ਕੋਈ ਜ਼ਿੰਦਗੀ ਵਿੱਚ ਦੁੱਖ ਨਹੀਂ ਹੋਣਾ ਸੀ, ਜੇ ਮੇਰੀ ਕਿਸਮਤ ਮੇਰੀ ਮਾਂ ਲਿਖਦੀ। ਨਿੱਕੀ ਉਮਰੇ ਬਾਪੂ ਮੇਰਾ, ਤੂੰ ਮੇਰੇ ਤੋਂ ਖੋਹਿਆ। ਸਾਨੂੰ ਪਾਲਣ ਲਈ ਮਾਂ ਮੇਰੀ ਨੇ ਕੀ ਕੀ ਘੱਟਾ ਢੋਇਆ। ਸਾਨੂੰ ਪਾਲਣ ਲਈ ਮਾਂ ਮੇਰੀ ਨੇ ਕੀ ਕੀ ਘੱਟਾ ਢੋਇਆ। ਮੇਰੀ ਅੱਖ ਤਰਸਦੀ ਹੰਝੂਆਂ ਨੂੰ, ਅੱਖ ਤਰਸਦੀ ਹੰਝੂਆਂ ਨੂੰ, ਉਹ ਐਸੀ ਜੁਗਤ ਬਣਾ ਲਿਖਦੀ। ਕੋਈ ਜ਼ਿੰਦਗੀ ਵਿੱਚ ਦੁੱਖ ਨਹੀਂ ਹੋਣਾ ਸੀ, ਜੇ ਮੇਰੀ ਕਿਸਮਤ ਮੇਰੀ ਮਾਂ ਲਿਖਦੀ। ਕੋਈ ਜ਼ਿੰਦਗੀ ਵਿੱਚ ਦੁੱਖ ਨਹੀਂ ਹੋਣਾ ਸੀ, ਜੇ ਮੇਰੀ ਕਿਸਮਤ ਮੇਰੀ ਮਾਂ ਲਿਖਦੀ।